ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸਾਧ ਸੰਗਤ ਜੀ, ਅਸੀਂ ਦੱਖਣੀ ਓੰਕਾਰ, ਜਿਸ ਸਥਾਨ ਤੇ ਗੁਰੂ ਨਾਨਕ ਸਾਹਿਬ ਜੀ ਨੇ ਬਾਣੀ ਉਚਾਰਨ ਕੀਤੀ, ਓੰਕਾਰੇਸ਼ਵਰ, ਉੱਤੇ ਪਹੁੰਚੇ ਆ ਔਰ ਅਸੀਂ ਬਾਜ਼ਾਰ ਦੇ ਵਿੱਚ ਖੜੇ ਆ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੇ ਅਸੀਂ ਵੇਖ ਰਹੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਬੜੀ ਵੱਡੀ ਕਤਾਰ ਲੱਗੀ ਹੈ, ਲਾਈਨ ਲੱਗੀ ਹੈ। ਇਹ ਲਾਈਨ ਘੱਟੋ ਘੱਟ ਛੇ ਘੰਟਿਆਂ ਦੇ ਵਿੱਚ ਇਹਨਾਂ ਨੇ ਜਾ ਕੇ ਜੋਤੀ ਲਿੰਗ ਦੇ ਦਰਸ਼ਨ ਕਰਨੇ ਆ। ਤੇ ਮੈਂ ਉਹਨਾਂ ਗੁਰਮੁਖ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਜਿਹੜੀਆਂ ਦਰਬਾਰ ਸਾਹਿਬ ਜਾਂਦੀਆਂ ਤੇ ਦੋ ਤਿੰਨ ਘੰਟੇ 'ਚ ਪਰੇਸ਼ਾਨ ਹੋ ਜਾਂਦੇ ਨੇ, ਕਹਿੰਦੇ ਨੇ ਕਿ ਸਾਨੂੰ ਜਿਹੜਾ ਉਹ ਬੜਾ ਦੁੱਖ ਹੁੰਦਾ ਹੈ, ਲਾਈਨ ਬੜੀ ਵੱਡੀ ਲੱਗੀ ਹੁੰਦੀ ਹੈ, ਅਸੀਂ ਥੱਕ ਜਾਂਦੇ ਹਾਂ, ਅਸੀਂ ਅੱਕ ਜਾਂਦੇ ਹਾਂ। ਤੇ ਇਹਨਾਂ ਨੇ ਦੇਖੋ ਇੱਥੇ ਕੋਈ ਪ੍ਰਬੰਧ ਵੀ ਨਹੀਂ ਹੈ ਔਰ ਜਦੋਂ ਅੱਤ ਦੀ ਗਰਮੀ ਹੁੰਦੀ ਹੈ, ਇਹ ਲੋਕ ਬੇਹੋਸ਼ ਹੋ ਕੇ ਇਹਨਾਂ ਦੇ ਬੱਚੇ ਡਿੱਗ ਜਾਂਦੇ ਨੇ, ਇਹ ਲੋਕ ਆਪ ਡਿੱਗ ਜਾਂਦੇ ਨੇ ਔਰ ਫਿਰ ਵੀ ਇਹਨਾਂ ਵਾਸਤੇ ਕੋਈ ਪ੍ਰਬੰਧ ਨਹੀਂ ਹੈ। ਪਰ ਦਰਬਾਰ ਸਾਹਿਬ, ਸ਼ੁਕਰਾਨਾ ਕਰੀਏ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦਾ, ਜਿੱਥੇ ਜਦੋਂ ਅਸੀਂ ਲਾਈਨ 'ਚ ਲੱਗਦੇ ਆ ਤੇ ਉੱਥੇ ਲਾਈਨ 'ਚ ਲੱਗਿਆਂ ਦੇ ਸਾਡੇ ਪੰਜਾਹ ਪ੍ਰਬੰਧ ਨੇ। ਉੱਥੇ ਪੱਖੇ ਵੀ ਲੱਗੇ ਹੋਏ ਨੇ ਔਰ ਕੂਲਰ ਵੀ ਲੱਗੇ ਹੋਏ ਨੇ, ਗਰਮੀਆਂ ਦੇ ਵਿੱਚ ਥੱਲੇ ਟਾਟ ਵੀ ਵਿਛੇ ਹੋਏ ਨੇ। ਆ ਤੁਸੀਂ ਥੱਲੇ ਵੀ ਦੇਖ ਸਕਦੇ ਹੋ ਵੀ ਇੱਥੇ ਥੱਲੇ ਵੀ ਕੋਈ ਪ੍ਰਬੰਧ ਨਹੀਂ ਹੈ। ਔਰ ਅੱਤ ਦੀ ਧੁੱਪ ਦੇ ਵਿੱਚ ਲੋਕ ਇੱਥੇ ਇੰਨਾ ਪਰੇਸ਼ਾਨ ਹੁੰਦੇ ਨੇ ਕਿ ਬੇਹੋਸ਼ ਹੋ ਕੇ ਕਈ ਬੀਬੀਆਂ, ਕਈ ਬਜ਼ੁਰਗ ਜਿਹੜੇ ਨੇ ਉਹ ਡਿੱਗ ਜਾਂਦੇ ਨੇ ਔਰ ਉਹਨਾਂ ਦੇ ਡਿੱਗਣ ਦੇ ਨਾਲ ਜਿਹੜਾ ਉਹ ਬੇਹੋਸ਼ ਹੋ ਕੇ ਪਰਤ ਜਾਂਦੇ ਨੇ, ਵਾਪਸ ਪਰਤ ਜਾਂਦੇ ਨੇ, ਅੰਦਰ ਵੀ ਨਹੀਂ ਜਾ ਸਕਦੇ। ਪਰ ਅੰਦਰ ਦੇਖਣ ਵਾਲਾ ਵੀ ਕੁਝ ਨਹੀਂ। ਬੜੀ ਹੈਰਾਨਗੀ ਦੀ ਗੱਲ ਹੈ, ਕੇਵਲ ਇੱਕ ਇਹਨਾਂ ਦਾ ਸ਼ਿਵਲਿੰਗ ਹੈ ਅੰਦਰ ਔਰ ਅੰਦਰ ਲੰਗਰ ਦਾ ਵੀ ਕੋਈ ਪ੍ਰਬੰਧ ਨਹੀਂ ਹੈ। ਵੀਆਈਪੀ ਦਰਸ਼ਨਾਂ ਦਾ ਵੀ ਤਿੰਨ ਸੌ ਰੁਪਈਆ ਲਿਆ ਜਾਂਦਾ ਹੈ ਔਰ ਇੱਥੋਂ ਤੱਕ ਪਹੁੰਚਣ ਵਾਸਤੇ ਘੱਟੋ ਘੱਟ ਹਜ਼ਾਰਾਂ ਰੁਪਈਏ ਸਾਨੂੰ ਖਰਚ ਕਰਨੇ ਪੈਂਦੇ ਨੇ। ਔਰ ਪਾਣੀ ਦੀ ਬੋਤਲ ਵੀ ਜਿਹੜੀ ਹੈ ਉਹ ਆਪਣੀ ਖੜਨੀ ਪੈਂਦੀ ਹੈ, ਨਹੀਂ ਤੇ ਉੱਥੇ ਅੰਦਰੋਂ ਵੀਹ ਰੁਪਈਏ ਦੀ ਪਾਣੀ ਪੀਣਾ ਹੋਵੇ ਕਿਸੇ ਨੇ ਤੇ ਵੀਹ ਰੁਪਈਏ ਦੀ ਪਾਣੀ ਦੀ ਬੋਤਲ ਵੀ ਅੰਦਰੋਂ ਮਿਲਦੀ ਹੈ। ਤੇ ਜੇ ਕਿਸੇ ਨੇ ਰੋਟੀ ਖਾਣੀ ਹੋਵੇ ਤੇ ਵੀਹ ਰੁਪਈਏ ਦੀ ਰੋਟੀ ਅੰਦਰੋਂ ਮਿਲਦੀ ਹੈ, ਉਹ ਵੀ ਮੁੱਲ ਮਿਲਦੀ ਹੈ, ਫ੍ਰੀ ਨਹੀਂ ਮਿਲਦੀ। ਸ਼ੁਕਰਾਨਾ ਕਰੀਏ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦਾ, ਜਿੱਥੇ ਲੰਗਰ ਵੀ ਫ੍ਰੀ ਹੈ, ਕੜਾਹ ਪ੍ਰਸ਼ਾਦ ਵੀ ਮਿਲਦਾ ਔਰ ਜਿੱਥੇ ਹੋਰ ਵੀ ਸੁਵਿਧਾ ਦੇ ਸੰਗਤ ਵਾਸਤੇ ਅਨੇਕਾਂ ਪ੍ਰਬੰਧ ਨੇ। ਪਰ ਅਸੀਂ ਤਾਂ ਵੀ ਸਿੱਖ ਹੋਣ ਦੇ ਨਾਤੇ ਕਈ ਵਾਰੀ ਚੀਕਾਂ ਮਾਰਦੇ ਹਾਂ, ਦੇਖੋ ਜੀ ਦਰਬਾਰ ਸਾਹਿਬ ਕੋਈ ਪ੍ਰਬੰਧ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ। ਸ਼ੁਕਰਾਨਾ ਕਰੀਏ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦਾ, ਜਿੱਥੇ ਸੰਗਤ ਦੀ ਸਹੂਲਤ ਵਾਸਤੇ ਉੱਤੇ ਛੱਤ ਵੀ ਲੱਗੀ ਹੋਈ ਹੈ, ਗਰਮੀ 'ਚ ਟਾਟ ਵੀ ਥੱਲੇ ਵਿਛੇ ਹੋਏ ਨੇ, ਕੂਲਰ ਆਦਿ ਦੇ ਵੀ ਪ੍ਰਬੰਧ ਹੁੰਦੇ ਨੇ, ਪਰ ਇੱਥੇ ਕਿਸੇ ਕਿਸਮ ਦਾ ਕੋਈ ਪ੍ਰਬੰਧ ਨਜ਼ਰ ਨਹੀਂ ਆਉਂਦਾ ਤੇ ਕੋਈ ਮਨੁੱਖ ਇੱਥੇ ਬੋਲਦਾ ਨਹੀਂ। ਔਰ ਇੱਥੇ ਜਦੋਂ ਬੱਸਾਂ ਦੀ ਐਂਟਰੀ ਹੁੰਦੀ ਹੈ ਤੇ ਬੱਸਾਂ ਦੀ ਐਂਟਰੀ ਵੀ ਦੋ ਸੌ ਰੁਪਈਆ ਬੱਸ ਦੀ ਐਂਟਰੀ ਦਾ ਸਰਕਾਰੀ ਫੀਸ ਹੈ, ਪੰਜਾਹ ਰੁਪਈਏ ਸਰਕਾਰੀ ਫੀਸ ਗੱਡੀ ਦੇ ਨੇ ਔਰ ਇੱਥੋਂ ਤੱਕ ਕਿ ਹਜ਼ਾਰ ਰੁਪਈਆ ਬੱਸ ਦੀ।